ਇਹ ਜਦੋਂ ਇਹ ਖੱਬੇ ਪਾਸੇ ਆਪਾਂ ਵੜਦੇ ਆ ਨਾ ਦਰਸ਼ਨੀ ਜੁੜੀ ਉੱਥੇ ਇੱਕ ਘਟਨਾ ਲਿਖੀ ਕਦੀ ਪੜਿਓ ਜਿਨ੍ਹਾਂ ਨਹੀਂ ਪੜਿਓ ਜਰੂਰ ਪੜਿਓ ਅਲੋਕੇ ਘਟਨਾ ਸੋਨੇ ਦੇ ਪੱਤਰੇ ਤੇ ਲਿਖੀ ਹੈ ਦਰਬਾਰ ਸਾਹਿਬ ਨੂੰ ਗਹਿਣੇ ਪਾਣ ਲੱਗੇ ਸਨ ਅੰਗਰੇਜ਼ਾਂ ਵੇਲੇ ਵੈਸੇ ਗਿਆਨੀ ਕਰਪਾਲ ਸਿੰਘ ਨੇ ਲਿਖਿਆ ਨਹੀਂ ਪਰ ਉਹ ਘਟਨਾ ਲਿਖੀ ਹੈ ਕਿ ਅਸਲ 'ਚ ਉਦੋਂ ਸਰਬਰਾਹ ਸੰਜੀ ਤੇ ਮੈਂ ਫਿਰ ਵੀ ਬੇਨਤੀ ਕਰਾਂਗਾ ਹਕੂਮਤ ਕੋਈ ਵੀ ਹੋਵੇ ਕਿਸੇ ਤਰ੍ਹਾਂ ਦੀ ਹੋਵੇ ਯਾਦ ਰੱਖਿਓ ਧਰਮ ਦੇ ਕੰਮਾਂ ਵਿੱਚ ਦਖਲ ਦੇਣ ਨਾਲ ਨਤੀਜੇ ਚੰਗੇ ਨਹੀਂ ਹੁੰਦੇ ਤੇ ਜੀ ਇੱਥੇ ਬੋਲੀ ਖੋਣੀ ਸੀ ਇੱਥੇ ਉੱਥੇ ਪੱਤਰੇ ਤੇ ਨਹੀਂ ਲਿਖਿਆ ਪਰ ਸਲੀਅਤ ਇਹ ਵੇ ਕਿ ਆਖਰ ਭਾਵਨਾਵਾਲੇ ਵੀ ਸਨ ਤੇ ਮੈਂ ਇਹ ਸ਼ਬਦ ਬਿਲਕੁਲ ਪ੍ਰੂਫ ਨਾਲ ਕਹਿ ਰਿਹਾ ਪ੍ਰੋਫੈਸਰ ਸਾਹਿਬ ਸਿੰਘਾ ਨੇ ਆਪਣੀ ਜੀਵਨੀ 'ਚ ਇਹਨੂੰ ਲਿਖਿਆ ਹਾਲਾਂਕਿ ਪ੍ਰੋਫੈਸਰ ਸਹਿਬਜੀਤ ਸਿੰਘ ਜੀ ਵਰਗਾ ਟੀਕਾਕਾਰ ਉਹ ਲਗਭਗ ਮਾਤਰ ਵੀ ਬਾਹਰ ਨਹੀਂ ਨਿਕਲਣ ਦਿੰਦੇ ਅਰਥ ਕਰ ਲੱਗਿਆ ਹਰ ਸਿਹਾਰੀ ਔਂਕੜ ਦੇ ਅਰਥ ਰੱਖਦੇ ਆ ਗ੍ਰੈਮਰ یوں ਕਹਿ ਲੋ ਸਿੱਖਾਂ ਦਾ ਪਾਨਣੀ ਕਹੇ ਪ੍ਰੋਫੈਸਰ ਸਹਿਬ ਸਿੰਘ ਜੀ ਉਹਨਾਂ ਨੇ ਆਪਣੀ ਜੀਵਨ ਘਟਨਾ ਚ ਵੀ ਲਿਖਿਆ ਦਾ ਜ਼ਿਕਰ ਕੀਤਾ ਹੈ ਅਸਲ ਚ ਕੀ ਸੀ ਉਸ ਦਿਨ ਬੋਲੀ ਦਿੱਤੀ ਜਾਣੀ ਸੀ ਉਹ ਲਿਖਿਆ ਨਹੀਂ ਉੱਥੇ ਪਰ ਉੱਥੇ ਇਹ ਲਿਖਿਆ ਹੈ ਕਿ ਇੱਕ ਪਾਸਿਓ ਬਾਹੀ ਵਾਲੇ ਪਾਸਿਓ ਅੱਗ ਦਾ ਗੋਲਾ ਆਇਆ ਇਸ ਸਵੇਰੇ ਪੜਿਓ ਜਿਨ੍ਹਾਂ ਨਹੀਂ ਪੜਿਆ ਅੱਗ ਦਾ ਗੋਲਾ ਆਇਆ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਉਹ ਫਟਿਆ ਪੂਰੀ ਦੀ ਪੂਰੀ ਇਮਾਰਤ ਚਾਨਣ ਨਾਲ ਭਰਪੂਰ ਹੋ ਗਈ ਇੱਥੋਂ ਤੱਕ ਨਿੱਕੇ ਤੋਂ ਨਿੱਕਾ ਸੂਖਮ ਜੀਵ ਵੀ ਦੇ ਸਕਦਾ ਸੀ ਇੱਕ ਬਾਈਪਾਸੋਂ ਆਇਆ ਫਟਿਆ ਦੂਜੇ ਪਾਸਿਓਂ ਐ ਨਿਕਲ ਗਿਆ ਕਹਿਣ ਲੱਗੇ ਬੋਲੀ ਦੇਣ ਵਾਲੇ ਘਰਾਂ ਨੂੰ ਚਲੇਗਾ ਉੱਥੇ ਵਾਪਸ ਕੋਈ ਨਹੀਂ ਆਇਆ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਗੁਰਮਖੋ ਇਹ ਦਰਬਾਰ ਸਭ ਦਾ ਸਾਂਝਾ ਹੈ ਇੱਥੇ ਕੋਈ ਵੀ ਆ ਸਕਦਾ ਹੈ ਅਸੀਂ ਕਹਿੰਦੇ ਚਾਰ ਦਰਵਾਜੇ ਨੇ ਨਾ ਜੀ ਰਸਤੇ ਥੋੜਾ ਚਾਰ ਨੇ ਦਰਵਾਜੇ ਚਾਰ ਨੇ ਰਸਤਾ ਸਿਰਫ ਇੱਕੋ ਹੀ ਏ ਦਰਸ਼ਨੀ ਡਿਊਟੀ ਤੱਕ ਆ ਭੂਵੇ ਚਾਰ ਜ਼ਰੂਰ ਨੇ ਰਸਤਾ ਇੱਕੋ ਏ ਇਹਦਾ ਮਤਲਬ ਹਿੰਦੂ ਆਵੇ ਮੁਸਲਮਾਨ ਆਵੇ ਅਸਾਈ ਆਵੇ ਮਸਾਈ ਆਵੇ ਕੋਈ ਆਵੇ ਪਰ ਇਹ ਗੱਲ ਚੇਤੇ ਰੱਖੇ ਰਸਤਾ ਸਿਰਫ ਇੱਕ ਓਮਕਾਰ ਦਾ ਹੈ ਰਸਤਾ ਸਿਰਫ ਇੱਕ ਰੱਬ ਦੀ ਪੂਜਾ ਦਾ ਹੈ ਇਸ ਦਰਬਾਰ ਚ ਆਪਾਂ ਹਾਜ਼ਰੀ ਭਰ ਰਹੇ ਆ ਉਹ ਸੱਚਾ ਦਰਬਾਰ ਹੈ ਜਿਹਨੂੰ ਤੁਸੀਂ ਰੋਜ਼ ਕਹਿੰਦੇ ਹੋ ਕਿ ਮੈਂ ਧੰਸੋ ਤੇਰਾ ਥਾਨ ਹੈ ਸੱਚ ਤੇਰਾ ਪੈਸਕਾਰਿਆ ਤੇਰੇ ਰਾਜ ਦੇ ਦਰਬਾਰੀ ਵੀ ਧਾਨ ਨੇ ਤੁਸੀਂ ਧਾਨੋਂ ਤਾਂ ਹੀ ਤਾਂ ਕਿ ਆ ਸਭ ਵਿਦਮਾਨਿਓ ਮਨ ਜਦ ਉਸ ਗੁਰੂ ਸਾਹਿਬ ਪੂਰੀ ਤਰ੍ਹਾਂ ਪ੍ਰਸੰਨ ਹੋ ਗਏ ਹਰ ਤਰ੍ਹਾਂ ਨਾਲ ਮੰਨ ਗਏ ਰਾਜ ਜੋਗ ਤਖਤ ਦਿਆਂ ਗੁਰ ਰਾਮਦਾਸ ਇਹ ਸੱਚ ਦਾ ਰਾਜ ਹੈ ਸਤਗੁਰੂ ਮੇਰ ਕਰੇ